ਗੁਰਦੀਪ ਸਿੰਘ ਜੀ ਸਰ ਸਰ ਮੈਂ ਰਹਿਣਾ ਪਿੰਡ ਮਰਾਦਪੁਰ ਦਾ ਗਲੀ ਕੋਠੀ ਸਰ ਮੈਂ ਇਹ ਨਾ ਮੈਂ ਐਨ ਆਰ ਆਈ ਹਾਂ ਲੈਨ ਦਾ ਰਹਿਣਾ ਲਾਦੋਂ ਆਇਆ ਮੇਰੇ ਇੱਥੇ ਜ਼ਮੀਨ ਹੈ ਛੇਕਲੇਦੀਨਪੁਰ ਅਲਾਦੀਨਪੁਰ ਆ ਤੇ ਸੱਤਕਲੇ ਆਡੇ ਲਾਵਲਪੁਰ ਆ ਮੇਰਾ ਭਰਾ ਸੱਤਕਲੇ ਲਾਵਲਪੁਰ ਵਾਲੇ ਵਾ ਤੇ ਮੈਂ ਛੇਕਲੇਦੀਨਪੁਰ ਵਾਲੇ ਮੈਨੂੰ ਅੱਜ ਸੇ ਆਏ ਮੈਂ ਵਾਰਿਆ ਚਾ ਚਾਦ ਕੀ ਸਾਰੀ ਪ੍ਰੋਪਰਟੀ ਮਾਤਾ ਦੇ ਨਾਮ ਸੀ ਜਿਹੜਾ ਮਾਤਾ ਮੈਨੇ 4 ਕਿਲੇ ਮੇਰੇ ਨਾਮ ਤੇ ਕਰਤੇ ਆ ਮੈਂ 6 ਵਾਰਿਆ 7 ਵਾਰਿਆ ਵਾ ਉਹ ਜੀ ਅੱਗੇ ਵੀ ਇੱਕ ਵਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅੱਜ ਤੋਂ 6 ਮਹੀਨੇ ਪਹਿਲਾਂ ਅਸੀਂ ਉਦੋਂ ਵੀ ਅਫਸਰ ਦੇ ਪੇਸ਼ ਹੋਏ ਹਾਂ ਤੇ ਉਹਨਾਂ ਨੇ ਫਿਰ ਉਹਨਾਂ ਨੇ ਕਰਕੇ ਤੇ ਪਰਚਾ ਦਰਜ ਹੋਇਆ ਇਹਨਾਂ ਤੇ ਛਾਣਾ ਸਰਚ ਫਿਰ ਸਰ ਉਹ ਕਣਕ ਹੁਣ ਜੋ ਕਣਕ ਪੱਕਣ ਤੇ ਆਈ ਉਹ ਕਣਕ ਵੱਢਣ ਆਏ ਉਦੋਂ ਫਿਰ ਉਹਨਾਂ ਨੇ ਚੋਰੀ ਦਾ ਪਰਚਾ ਦੇ ਨਾਲ ਕਣਕ ਨਿਯਾਰੀ ਕਬਜ਼ਾ ਕਰਨ ਦੀ ਕੋਸ਼ਿਸ਼ ਦਾ ਪਰਚਾ ਦਰਜ ਹੋਇਆ ਅੱਜ ਅਸੀਂ ਕਣਕ ਵੱਢ ਰਹੇ ਹਾਂ ਸਭ ਦੇ ਸਾਬ ਦੇ ਨੂੰ 23 ਸਤਹਾਂ ਦੇ ਦਿੱਤੀ ਆਈ ਸੀ ਤੇ ਉਸ ਤੋਂ ਬਾਅਦ ਆਇਆ ਕਣਕ ਵੱਢਣ ਗਿਆ ਤੇ ਉੱਥੇ ਬੁੜੀਆਂ ਦੇ ਬੰਦੇ ਆ ਕੇ ਸਾਡੇ ਗਲ ਪੈਣ ਦੀ ਕੋਸ਼ਿਸ਼ ਕੀਤੀ ਸਾਡੇ ਮਸ਼ੀਨ ਡਾਕਤੀ ਤੇ ਸਾਡੇ ਕੋ ਵੀਡੀਓ ਵੀ ਹੈ ਸਾਰਾ ਕੁਝ ਅਸੀਂ ਹਸਾਬ ਦੇ ਪੇਸ਼ ਹੋਏ ਆ ਹੁਣ ਸਾਬ ਨੇ ਇਹਨਾਂ ਨੂੰ ਸਵਚਨ ਦਿੱਤਾ ਕਿ ਅਸੀਂ ਕੰਨ ਦੀ ਕਾਰਵਾਈ ਕਰਾਂਗੇ ਤੇ ਉਸ ਤੋਂ ਬਾਅਦ ਜੋ ਬੰਦਾ ਸਾਡਾ ਹੱਕਿਆ ਉਹ ਵੀ ਮਿਲੂਗਾ ਕੋਈ ਗ੍ਰਿਫਤਾਰੀ ਨਹੀਂ ਪਈ ਸਾਰਾ ਪਹਿਲੇ ਪਰਚੇ ਚੋਂ ਉਹਨਾਂ ਦੇ 40 ਬੰਦੇ ਦੇ ਘਟੋਕਰ ਪਰਚਾ ਸੀ ਉਹ ਚੋਂ ਕੱਢ ਕੇ ਜੀ ਇੱਕ ਦੋ ਦਾ ਪਰਚਾ ਰਹਿ ਗਿਆ ਕਹਿੰਦੇ ਆ ਉਹਦਾ ਕੋਈ ਪਤਾ ਨਹੀਂ ਸਟੇਟਸ ਦਾ ਹੁਣ ਜੇ ਨਵਾਂ ਪਰਚਾ ਆਇਆ ਉੱਚ ਭਗੋੜੇ ਆ ਥਿਊ ਆ ਤੇ ਜਿਸ ਦੇ ਪਰਚਾ ਦਰਜ ਹੋਇਆ ਉਸਨੂੰ ਵੀ ਸਾਡੇ ਨਾਲ ਕੁਝ ਤਕਾਹੀ ਹੋਇਆ ਆ ਉਸ ਦਾ ਕਿ ਜਿਹੜੇ ਬੰਦੇ ਆ ਗਏ ਨੇ ਉਹ ਵੀਡੀਓ ਵੀ ਬਣੀਆਂ ਹੀਆਂ ਉਹਨਾਂ ਦੇ ਪਰਚਾ ਕੋਪਨ ਦੀ ਕਾਰਵਾਈ ਵੀ ਨਹੀਂ ਚੱਗੀ ਤਨਾ ਅਸੀਂ ਬੰਦਾ ਜੋ ਪ੍ਰਸ਼ਾਸਨ ਸਾਡੋ ਸਾਡਾ ਹੱਕ ਦਵਾਵੇ ਤੇ ਜੇ ਔਰ ਬੰਦੀ ਉਹਨਾਂ ਦੇ ਕਾਰਵਾਈ ਹੋਵੇ ਇਹਨਾਂ ਪਤਾ ਜੀ ਆਪਣਾ ਮਹਿੰਗਾ ਸਿੰਘ ਕਿੱਥੋਂ ਦੇ ਰਹਿਣਾ ਜੋੜ ਸਿੰਘ ਵਾਲਾ ਅੱਜ ਜਿਹੜਾ ਪੈੜੀ ਨੂੰ ਲੈ ਕੇ ਕਿ ਵਿਵਾਦ ਚੱਲਿਆ ਕੀ ਵਿਵਾਦ ਹੈਗਾ ਪੈੜੀ ਤੇਜਿੰਦਰ ਨੇ ਵਿਜੀ ਆ ਕੜ ਕੋਨੇ ਵਿਜੀ ਆ ਤੇ ਬਦੋ ਬਦੀ ਲਾਡੀ ਆ ਜਿਹੜਾ ਉਹਦਾ ਭਰਾ ਓਵਰਟਨ ਚਲੇ ਗਿਆ ਉਹ ਜਾ ਕੇ ਉਹਨਾਂ ਨੂੰ ਆਖਿਆ ਨਾ ਵੜੋ ਹਾਂਜੀ ਤੇ ਉਹ ਰੁਕ ਗਿਆ ਤੇ ਵਢੀ ਉਹਨੇ ਕਰ ਵਢੀ ਆ ਅੱਛਾ ਹਾਂ ਪਾਏ ਤਰੀਪਨ ਕਿੱਲਾ ਖਤਾ ਵੜਿਆ ਮੁੜ ਕੇ ਮਸ਼ੀਨ ਵਾਲੇ ਨੇ ਬਾਹਰ ਕੱਢ ਦਿੱਤੀ ਆ ਔਰ ਸਾਲੇ ਗਏ ਆ ਤੇ ਉਹਨਾਂ ਨੇ ਆਖਿਆ ਇੱਥੇ ਆ ਜਾਓ ਅਸੀਂ ਸਵੇਰ ਦੇ ਆ ਕੇ ਬੈਠੇ ਆ ਤੇ ਉਹਨਾਂ ਦਾ ਕੋਈ ਬੰਦਾ ਹੋਣ ਆਇਆ ਤੇ ਉਹ ਸੱਚੇ ਸੰਤਾ ਇੰਨਾ ਹੀ ਆ ਪੈੜੀ ਜਿਹੜੀ ਆ ਤਿੰਨਾ ਭਰਾਵਾਂ ਦੀ ਆ ਦੋ ਦੋਪਰ ਆਏ ਦੇ ਕਿ ਕਮਾ ਆ ਮਾਂ ਨੂੰ ਬਾਹਰ ਲੈ ਕੇ ਬੈਠਾ ਤੇ ਪੜੀ ਮਾਂ ਤੋਂ ਆਪ ਦੇ ਨਾਂ ਕਰਾ ਰਹੀ ਆ ਪਰ ਗੁਰਦੀਪ ਸਿੰਘ ਦਾ ਕਹਿਣਾ ਕਿ ਇੰਨੇ ਮੇਰੇ ਭਰਾ ਨੇ ਮਾਂ ਨੂੰ ਘਰੋਂ ਕੱਢਿਆ ਘਰੋਂ ਨਹੀਂ ਕੱਢਿਆ ਮੈਂ ਅਹੀਂ ਤੇ ਆਪ ਆਉਂਦੇ ਰਹੇ ਆ ਤੇ ਮਾਂ ਦੀ ਇਨਤ ਕਰਦਾ ਰਹੇ ਹਿਸਾਬ ਨਹੀਂ ਜਦੋਂ ਅਸੀਂ ਆਉਂਦੇ ਰਹੇ ਆ ਪਰ ਗੁਰਦੀਪ ਦਾ ਮਾਮਾ ਕਹਿ ਰਿਹਾ ਸੀ ਕਿ ਮੈਂ ਉਹਨੂੰ ਕਈ ਵਾਰੀ ਕਿਹਾ ਕਿ ਮਾਂ ਨੂੰ ਲੈ ਆ ਮਾਂ ਨੂੰ ਲੈ ਕੇ ਤੇ ਆਪਣੀ ਜਿਹੜੀ ਜ਼ਮੀਨ ਹੈ ਜਿਹੜੀ ਤੇਰੇ ਹਿੱਸੇ ਦੀ ਜ਼ਮੀਨ ਆ ਉਹ ਆਪਣੇ ਨਾਂ ਕਰਾ ਲਾ ਮਾਂ ਲੈ ਆਊਗਾ ਜ਼ਰੂਰ ਲੈ ਆਊਗਾ ਨਾ ਲੈ ਆਊਗਾ ਮਤਲਬ ਕੋਈ ਨਹੀਂਗਾ ਸਾਂਭੂਗਾ ਵੀ ਉਹਨੂੰ ਜਦੋਂ ਅੱਜ ਝਗੜਾ ਚੱਲਦਾ ਪਿਆ ਪਰ ਝਗੜੇ ਦੌਰਾਨ ਕੀ ਆਪਾਂ ਕੰਕ ਵੱਢ ਸਕਦੇ ਹਾਂ ਨਹੀਂ ਵੱਢ ਸਕਦੇ ਤੇ ਤੁਸੀਂ ਕਿਦਾਂ ਆਹੀ ਨਹੀਂ ਵੱਢੀ ਵੱਢਦੇ ਉਹ ਆ ਝਗੜਾ ਚੱਲਣ ਦਿਆ ਵਾ ਵਢਣ ਉਹ ਬਧੋ ਬਦੀ ਵਾਜਦਾ ਹੈ ਲਾਡੀ ਬਧੋ ਬਦੀ ਵਢਣ ਗਿਆ ਪਰ ਉਹਦੀ ਵੀਡੀਓ 'ਚ ਤੁਸੀਂ ਸਾਰੇ ਆ ਰਹੇ ਜਿਹੜੀ ਉਹਨੇ ਵੀਡੀਓ ਬਣਾਇਆ ਉੱਥੇ ਉਹ ਆਪ ਤੇ ਹੈ ਨਹੀਂ ਆਹੀਂ ਖਲੋਤੇ ਆ ਅਸੀਂ ਤਾਂ ਜਾ ਕੇ ਅਹੀਂ ਤਾਂ ਜਾ ਕੇ ਆਖਾ ਵੀ ਨਾ ਵੱਢ ਅਹੀਂ ਕੋਈ ਡੰਡਾ ਸਾਡੇ ਹੱਥੇ ਚ ਕੋਈ ਕੋਈ ਚੀਜ਼ ਆ ਇਸ ਤਰ੍ਹਾਂ ਜਿੱਤਰਾ ਹੁਣ ਖਲੋਤਾਂ ਇਸ ਤਰ੍ਹਾਂ ਗਏ ਆ ਉਹਨਾਂ ਆਖੇ ਨਾ ਮੈਂ ਕੋਠੀ ਪਾਈਏ ਕੋਠੀ ਵੀ ਕਰਜ਼ਾ ਕਰਕੇ ਬੈਠਾ ਤੇ ਜ਼ਮੀਨ ਤੇ ਕਰਜ਼ਾ ਕਰਕੇ 9 ਸਾਲ ਇੰਨੇ 13 ਦੇ 13 ਕਿੱਲੇ ਵਾਏ ਨੇ ਕੋਈ ਹਿੱਸਾ ਨਹੀਂ ਦਿੱਤਾ ਨਾ ਮੈਂ ਹਿੱਸਾ ਮੰਗਿਆ ਇਹ ਪਿਓ ਹੀ ਪਿਓ ਨੂੰ ਤੇ ਚਾਰ ਸਾਲ ਤੇ ਕਿੰਨੇ ਚਾਰ ਪੰਜ ਸਾਲ ਹੀ ਹੋਏ ਮਰੇ ਨੂੰ ਇਹ ਪੰਜ 6 ਸਾਲ ਪੰਜ 6 ਸਾਲ ਪਿਓ ਨੂੰ ਹੋ ਗਏ ਮਰੇ ਨੂੰ ਪਿਓ ਇੱਥੇ ਰਹਿੰਦਾ ਸਾਰਾ ਕੁਝ ਉਹਦੇ ਕਰ ਉਹਦੇ ਹੀ ਹੱਸ ਜੀ ਠੀਕ ਤੇ ਜਿੰਦਰ ਸਿੰਘ ਤੇ ਗੁਰਦੀਪੂ ਦੋਨਾਂ ਭਰਾਵਾਂ ਦੇ ਵਿੱਚ ਫੈਮਿਲੀ ਲੈ ਕੇ ਵਿਵਾਦ ਚੱਲ ਰਿਹਾ ਹੈ ਪੂਰੀ ਵਾਸਤੇ ਜੀ ਜਲਦੀਨ ਪੂਰ ਵਿਖੇ ਜ਼ਮੀਨ ਹੈਗੀ ਹੈ ਜੀ ਜਿਹੜਾ ਮੈਟਰ ਹੈਗਾ 4 ਕਨਾਲਾਂ ਆ 4 ਕਿੱਲੇ 12 ਕਨਾਲਾਂ ਦਾ ਜ਼ਮੀਨ ਦਾ ਮੈਟਰ ਸੀਗਾ ਜੋ ਕਿ ਗੁਰਜਿੰਦਰ ਸਿੰਘ ਦੀ ਮਾਲਕੀ ਹੈ ਗੁਰਜਿੰਦਰ ਸਿੰਘ ਦੇ ਨਾਮ ਆ ਇਹਦਾ ਬ੍ਰਦਰ ਆ ਜਿਹੜਾ ਤੇਜਿੰਦਰ ਸਿੰਘ ਉਹਦੀ ਜ਼ਮੀਨ ਵਾਕਾ ਵੰਡ ਦਿੱਤੀ ਹੋਈ ਹੈ ਲਾਵਰਪੁਰ ਵਿਖੇ ਉਹ ਆਪਦੀ ਵੱਖਰੀ ਵਾਈ ਕਰਦਾ ਇਹ ਗੁਰਜਿੰਦਰ ਸਿੰਘ ਦੇ ਨਾਮ ਜ਼ਮੀਨ ਆ ਗੁਰਜਿੰਦਰ ਸਿੰਘ ਨੇ ਆਪਣੇ ਠੇਕੇ ਤੇ ਦਿੱਤੀ ਹੋਈ ਸੀ ਉਹਨੇ ਕੱਕ ਬੀਜੀ ਸੀ ਜੋ ਪਿੱਛੇ ਜੇ ਕੁਝ ਦਿਨ ਪਹਿਲਾਂ ਉਹ ਜ਼ਬਰਦਸਤੀ ਤੇਜਿੰਦਰ ਸਿੰਘ ਉਹਨੂੰ ਕਣਕ ਵੱਢਣ ਲਈ ਕਟਾਈ ਕਰਨ ਲਈ ਗਿਆ ਜਿਸ ਸੰਬੰਧੀ ਸਾਡੇ ਐਫਆਈਆਰ ਨੰਬਰ 51 ਅੰਡਰ ਸੈਕਸ਼ਨ 379 447 ਅਸੀਂ ਦਰਜ ਕੀਤੀ ਗਈ ਹੈ ਇਸ ਤੋਂ ਪਹਿਲਾਂ ਵੀ ਤੇਜਿੰਦਰ ਸਿੰਘ ਜੋ ਗੁਰਜਿੰਦਰ ਸਿੰਘ ਹੈ ਇਹਦਾ ਤੇਜਿੰਦਰ ਸਿੰਘ ਦਾ ਸਗਾ ਭਰਾ ਗੁਰਜਿੰਦਰ ਸਿੰਘ ਐਨਆਰਆਈ ਹੈ ਜੀ ਉਹ ਇੰਗਲੈਂਡ ਵਿਖੇ ਰਹਿੰਦਾ ਜਿਹਦੀ ਗੈਰ ਮੌਜੂਦਗੀ ਦਾ ਫਾਇਦਾ ਚੱਕ ਕੇ ਤੇਜਿੰਦਰ ਸਿੰਘ ਬਾਰ ਬਾਰ ਉਸ ਦੀ ਜ਼ਮੀਨ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰਦਾ ਇਸ ਸੰਬੰਧੀ ਸਾਡੇ ਪਹਿਲਾਂ ਵੀ 18 ਨੰਬਰ ਐਫਆਈਆਰ ਦਰਜ ਹੈਗੀ ਹੈ ਜੀ ਹੁਣ ਦੁਬਾਰਾ ਫੇਰ ਉਹਨੇ ਦਖਲ ਦੀ ਕੋਸ਼ਿਸ਼ ਕੀਤੀ ਸੀ ਤੇ 51 ਨੰਬਰ ਐਫ ਆਈ ਆਰ ਅਸੀਂ ਫਿਰ ਰਜਿਸਟਰ ਕੀਤੀ ਪਾਪਾ ਉਹ ਤੂੰ ਫਿਕਰ ਨਾ ਕਰ

ਹੌਣ ਕਰਨਾ ਬਹੁਤ ਯਾਰ ਦੋ ਆਹੋ ਉਹ ਮਖੂਨਾ ਪਾਜੀ ਵਾਦ ਕਰ ਮੈਂ ਕਰਨਾ ਕਰਨਾ ਕਾਣਾ ਜੋ ਕਰਦਾ ਮੇਰਾ ਕੰਮ ਚੱਲ ਰਿਹਾ ਤੇ ਸਾਡੀ ਸਾਵਾ ਕੋਈ ਖਾ ਚੱਲਿਆ ਤੇਰੀ ਕੁੜੀ ਖਾ ਗਈ ਤੂੰ ਗਾ ਗਿਆ ਉਹ ਤਜਾ ਤੂੰ ਮਾਰਾ ਕਿ ਪਾਕਿਸਤਾਨੇ ਦੇਖਦਾ ਤੂੰ ਅੱਜ ਆਪਾਂ ਕਰਾਉਂਗੇ ਤੁਰਪਾ ਨਾ ਨਾ ਕੁਮੀ ਵੀ ਹੋਇਆ ਬੱਸ ਸਭ ਤੱਕ ਮੈਂ ਉਹਦਾ ਥੋੜਾ ਉਹਨੂੰ ਮਾਰੀਏ ਕਿ ਕਸਾੜੇ <small> . ਕਿ ਜਿੰਨੀ ਦੇਰ ਤੱਕ ਕੋਈ ਫੈਸਲਾ ਨਹੀਂ ਹੁੰਦਾ ਉਨੀ ਦੇਰ ਤੱਕ ਕਾਨੂੰਨ ਕੋਈ ਨਹੀਂ ਵੱਢੂਗਾ ਪਰ ਉਹਨਾਂ ਦੀ ਮਾਲਕੀ ਉਹ ਕਹਿੰਦਾ ਸਾਡੀ ਮਾਲਕੀ ਹੈ ਅਸੀਂ ਕਾਨੂੰਨ ਦੇ ਸਾਹਮਣੇ ਚੱਲ ਰਹੇ ਹਾਂ ਜੀ ਕੋਲ ਜੋ ਤੁਹਾਡੇ ਦੇ ਵਿੱਚ ਗੱਲ ਹੋਈ ਅਸੀਂ ਉਸ ਤਰੀਕੇ ਨਾਲ ਚੱਲ ਰਹੇ ਹਾਂ ਜਿਹੜੀ ਚੀਜ਼ کورٹ ਦੇ ਵਿੱਚ ਚੱਲਦੀ ਹੈ کورٹ ਦੇ ਵਿੱਚ ਵਿਕਾਂ ਨਹੀਂ ਜੀ ਇਹ ਆਪ ਕਾਨੂੰਨ ਦੇ ਤੌਰ ਤੇ ਚੱਲ ਰਹੇ ਹਾਂ ਆਪ ਕਾਨੂੰਨ ਦੇ ਤੌਰ ਤੇ ਚੱਲੀਏ ਨਾ ਜੀ ਐਸਾ ਉਹਨੇ ਪੁਲਿਸ ਨੇ ਤੁਹਾਡੇ ਸਾਹਮਣੇ ਕੋਲ ਖਲੋ ਕੇ ਵੇਖੋ ਕਿੰਨਾ ਦਾ ਕੰਮ ਕਰਾਇਆ ਜੀ ਇਹ ਕਰੋ ਨਾ ਉਹ ਪੁਲਿਸ ਨੇ ਵੜਾਇਆ ਪੁਲਿਸ ਨੇ ਕਰਾਇਆ ਜੇ ਸਾਡਾ ਬੰਦਾ ਮਰ ਜਾਂਦਾ ਤੇ ਕੌਣ ਜ਼ਿੰਮੇਵਾਰ ਹਾ ਸਾਰਿਆਂ ਦੇ ਕਰਨ ਦੀ ਕਿਸੇ ਨਹੀਂ ਥੋੜਾ ਵੀ ਆਹੋ ਸਾਰੇ ਗ੍ਰਾਮ ਦੇ